ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਿੱਧੂ ਫਾਰਮ ਹਾਊਸ ਜੋੜਕੀਆਂ ਵਾਲਿਆਂ ਦੇ ਪਿੰਡ ਵਰਿਆਮ ਖੇੜਾ ਵਿੱਚ। ਤੇ ਦੋਸਤੋ, ਪਿੰਡ ਵਰਿਆਮ ਖੇੜਾ ਤਹਿਸੀਲ ਅਬੋਹਰ, ਜ਼ਿਲ੍ਹਾ ਸ਼੍ਰੀ ਫਾਜ਼ਿਲਕਾ ਦਾ ਪਿੰਡ ਆ ਤੇ ਇਹ ਬਿਲਕੁਲ ਇੱਧਰ ਰਾਜਸਥਾਨ ਬਾਰਡਰ ਦੇ ਨਜ਼ਦੀਕ ਲੱਗਦਾ ਹੈ। ਇੱਥੇ ਦੋਸਤੋ ਤੁਹਾਨੂੰ ਬਾਈ ਪੀਟਾ ਸਿੱਧੂ ਦਾ ਫਾਰਮ ਹਾਊਸ ਦਿਖਾਵਾਂਗੇ। ਦੋਸਤੋ, ਇਹ ਫਾਰਮ ਹਾਊਸ ਬਣਨ ਦੇ ਪਿੱਛੇ ਵੀ ਇੱਕ ਸ਼ੌਂਕ ਦੀ ਕਹਾਣੀ ਆ। ਵੈਸੇ ਤਾਂ ਬਾਈ ਹੋਰਾਂ ਦਾ ਜਿਹੜਾ ਪੁਰਾਣਾ ਪਿੰਡ ਆ ਉਹ ਜ਼ਿਲ੍ਹਾ ਫਾਜ਼ਿਲਕਾ ਦੇ ਨੇੜੇ ਜੋੜਕੀਆਂ ਹੈ, ਪਰ ਬਾਈ ਹੋਰਾਂ ਨੇ ਲਗਭਗ ਚਾਰ ਕੁ ਸਾਲ ਪਹਿਲਾਂ ਇੱਥੇ ਜ਼ਮੀਨ ਖਰੀਦ ਕੇ ਤੇ ਫਾਰਮ ਹਾਊਸ ਬਣਾਇਆ ਸੀ। ਤਾਂ ਬਾਈ ਹੋਰਾਂ ਨੂੰ ਪੌਦੇ ਲਾਉਣ ਦਾ ਬਹੁਤ ਸ਼ੌਂਕ ਸੀ, ਤਾਂ ਉਹਨਾਂ ਨੇ ਬਹੁਤ ਸਾਰੇ ਪੌਦੇ ਪਹਿਲਾਂ ਆਪਣੇ ਪਿੰਡ ਜੋੜਕੀਆਂ ਦੇ ਵਿੱਚ ਵੀ ਲਾਏ, ਪਰ ਜ਼ਮੀਨ ਦਾ ਫਰਕ ਹੋਣ ਕਰਕੇ ਉੱਥੇ ਪੌਦੇ ਕਾਮਯਾਬ ਨਹੀਂ ਹੁੰਦੇ ਸੀ। ਤੇ ਫਿਰ ਉਹਨਾਂ ਨੇ ਇੱਥੇ ਆ ਕੇ ਵਰਿਆਮ ਖੇੜੇ ਜ਼ਮੀਨ ਖਰੀਦੀ ਤੇ ਫਾਰਮ ਹਾਊਸ ਬਣਾਇਆ। ਤੇ ਦੋਸਤੋ, ਇੱਥੇ ਤੁਸੀਂ ਮਾਹੌਲ ਦੇਖ ਰਹੇ ਹੋਗੇ ਆਸੇ-ਪਾਸੇ ਦਾ ਵੀ, ਜਿਸ ਤਰ੍ਹਾਂ ਆਸੇ-ਪਾਸੇ ਬਾਗ ਲੱਗੇ ਆ, ਤੇ ਤੁਹਾਨੂੰ ਘਰ ਦਾ ਵੈਸੇ ਵੀ ਵਿਊ ਦਿਖਾਵਾਂਗੇ। ਸਾਰੇ ਫਾਰਮ ਹਾਊਸ ਦਰਖਤਾਂ ਦੇ ਵਿੱਚ ਘਿਰਿਆ ਹੋਇਆ ਹੈ। ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉਹਨਾਂ ਨੇ ਇਸ ਫਾਰਮ ਹਾਊਸ ਨੂੰ ਤਿਆਰ ਕੀਤਾ ਹੋਇਆ ਹੈ। ਬੜਾ ਸਕੂਨ ਮਿਲਦਾ ਹੈ। ਇਹ ਦੋਸਤੋ ਆਪਾਂ ਤੁਹਾਨੂੰ ਗਰਾਊਂਡ ਤੋਂ ਵੀ ਦਿਖਾ ਰਹੇ ਹਾਂ ਕਿ ਹਰ ਪਾਸੇ ਵੱਖੋ ਵੱਖ ਤਰ੍ਹਾਂ ਦੇ ਜਿਹੜੇ ਪੌਦੇ ਉਹਨਾਂ ਨੇ ਲਗਾਏ ਹੋਏ ਆ। ਤੇ ਦੋਸਤੋ, ਇਹ ਫਾਰਮ ਹਾਊਸ ਹੌਲੀ ਹੌਲੀ ਕਰਕੇ ਲੋਕਾਂ ਦੇ ਵਿੱਚ ਇੰਨਾ ਮਕਬੂਲ ਹੋ ਗਿਆ ਕਿ ਇੱਥੇ ਹੁਣ ਅਕਸਰ ਹੀ ਪੰਜਾਬੀ ਗਾਣਿਆਂ ਦੀ ਤੇ ਫਿਲਮਾਂ ਦੀ ਸ਼ੂਟਿੰਗ ਹੁੰਦੀ ਰਹਿੰਦੀ ਆ। ਪਿੱਛੇ ਜੇ ਗੁੱਗੂ ਗਿੱਲ ਸਾਹਿਬ ਦੀ ਫਿਲਮ ਸ਼ਿਕਾਰੀ ਦੀ ਕਾਫੀ ਜਿਹੜੀ ਸ਼ੂਟਿੰਗ ਸੀ ਉਹ ਇਸੇ ਫਾਰਮ ਹਾਊਸ 'ਤੇ ਹੋਈ ਸੀ। ਤੇ ਨਾਲੋਂ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰਾਂਗਾ। ਹੁਣ ਪਿੱਛੇ ਜੇ ਬਾਈ ਸਿੱਪੀ ਗਿੱਲ ਹੋਰੀ ਉਹ ਵੀ ਇੱਥੇ ਗੀਤ ਦੀ ਸ਼ੂਟਿੰਗ ਕਰਕੇ ਗਏ ਆ। ਇਸ ਤੋਂ ਇਲਾਵਾ ਵੀ ਪ੍ਰੀ ਵੈਡਿੰਗ 'ਤੇ ਕਾਫੀ ਸਾਰੇ ਜਿਹੜੇ ਗੀਤਾਂ ਦੀ ਇੱਥੇ ਸ਼ੂਟਿੰਗ ਹੋਰ ਵੀ ਹੋ ਚੁੱਕੀ ਆ। ਇਹ ਦੋਸਤੋ ਸਾਰਾ ਤੁਸੀਂ ਇਸ ਫਾਰਮ ਹਾਊਸ ਦਾ ਜਿਹੜਾ ਗਰਾਊਂਡ ਆ ਉਹ ਦੇਖ ਰਹੇ ਹੋ। ਇਸ ਪਾਸੇ ਬਾਈ ਹੋਰਾਂ ਨੇ ਜਿਹੜਾ ਘੋੜੀਆਂ ਰੱਖੀਆਂ ਹੋਈਆਂ ਨੇ ਤੇ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਸੀ ਸ਼ਿਕਾਰੀ ਦੀ, ਉਹ ਜਿਨ੍ਹਾਂ ਦੋਸਤਾਂ ਨੇ ਦੇਖੀ ਆ ਉਹਨਾਂ ਨੂੰ ਦੇਖ ਕੇ ਹੀ ਪਤਾ ਲੱਗ ਗਿਆ ਹੋਣਾ ਕਿ ਕਿਹੜੇ ਕਿਹੜੇ ਜਿਹੜੇ ਸੀਨ ਸੀ ਇਸ ਫਾਰਮ ਹਾਊਸ 'ਚ ਫਿਲਮਾਏ ਗਏ ਸੀ। ਇਹ ਜਿਹੜਾ ਆਪਾਂ ਜਗ੍ਹਾ ਦੇਖ ਰਹੇ ਹਾਂ, ਇੱਥੇ ਦੋਸਤੋ ਜਿਹੜੇ ਕੁਸ਼ਤੀ ਵਾਲੇ ਸੀਨ ਨੇ ਉਹ ਫਿਲਮਾਏ ਗਏ ਸੀ। ਤੇ ਇੱਕ ਬਿਲਕੁਲ ਸਾਹਮਣੇ ਜਿਹੜਾ ਫਿਲਮ ਦੇ ਵਿੱਚ ਗੁੱਗੂ ਗਿੱਲ ਸਾਹਿਬ ਹਰੀ ਜਿੱਥੇ ਮੋਟਰ 'ਤੇ ਨਹਾਉਂਦੇ ਆ ਤੇ ਦਾਰੂ ਪੀ ਰਹੇ ਹੁੰਦੇ ਆ, ਉਹ ਜਿਹੜਾ ਸੀਨ ਸੀ ਉਹ ਇਸੇ ਮੋਟਰ 'ਤੇ ਇਸੇ ਚੁਬੱਚੇ 'ਤੇ ਫਿਲਮਾਇਆ ਗਿਆ ਸੀ। ਨਾਲ ਤੁਸੀਂ ਸਕਰੀਨਸ਼ਾਟ ਵੀ ਦੇਖ ਰਹੇ ਹੋ। ਤੇ ਜਿਹੜੀਆਂ ਫਿਲਮ ਦੇ ਵਿੱਚ ਘੋੜੀਆਂ ਲਈਆਂ ਗਈਆਂ ਸੀ ਜਾਂ ਘੋੜੀਆਂ ਦੇ ਸੀਨ ਸੀ ਉਹ ਇਸੇ ਬਾਈ ਪੀਟੇ ਹੋਰਾਂ ਦੀਆਂ ਹੀ ਸੀ। ਤੇ ਦੋਸਤੋ, ਕੁਝ ਕੁ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਸ਼ੌਂਕ ਦੇ ਕਰਕੇ ਜਿਨ੍ਹਾਂ ਨੂੰ ਅਸੀਂ ਸ਼ੁਰੂਆਤ ਕਰਦੇ ਹਾਂ, ਤੇ ਇਸੇ ਤਰ੍ਹਾਂ ਹੀ ਬਾਈ ਪੀਟੇ ਹਰਾਂ ਨੇ ਇੱਕ ਦਰਖਤਾਂ ਤੋਂ ਸ਼ੁਰੂਆਤ ਕਰਦੇ ਕਰਦੇ ਇੰਨਾ ਸੋਹਣਾ ਜਿਹੜਾ ਫਾਰਮ ਹਾਊਸ ਤਿਆਰ ਕੀਤਾ। ਕੁਝ ਕੁ ਜਿਹੜਾ ਵਿਊ ਆ ਤੁਹਾਨੂੰ ਅੰਦਰ ਤੋਂ ਵੀ ਦਿਖਾ ਦਿੰਦੇ ਹਾਂ। ਅੰਦਰ ਤੋਂ ਵਿਊ ਦੇਖ ਕੇ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਜਿਸ ਤਰ੍ਹਾਂ ਆਪਾਂ ਕਿਸੇ ਹੋਟਲ ਦੇ ਕਮਰੇ ਦੇ ਵਿੱਚ ਆ ਗਏ ਹੋਈਏ। ਤੇ ਬਾਈ ਹੋਰਾਂ ਨੂੰ ਪੁਰਾਣੀਆਂ ਚੀਜ਼ਾਂ ਦਾ ਵੀ ਸ਼ੌਂਕ ਆ, ਜਿਸ ਤਰ੍ਹਾਂ ਉੱਪਰ ਆਪਾਂ ਤਸਵੀਰਾਂ ਦੇਖ ਰਹੇ ਹਾਂ ਜਾਂ ਪੁਰਾਣੇ ਜਿਹੜੇ ਰਿਕਾਰਡ ਹੁੰਦੇ ਸੀ, ਲਾਲਟਨ ਸੀ, ਉਹ ਚੀਜ਼ਾਂ ਬਾਈ ਹੋਰਾਂ ਨੇ ਅੱਜ ਵੀ ਘਰ ਦੇ ਵਿੱਚ ਚਾਹੇ ਸਜਾਵਟ ਦੇ ਤੌਰ 'ਤੇ ਲਾਈਆਂ ਨੇ, ਪਰ ਉਹਨਾਂ ਚੀਜ਼ਾਂ ਨੂੰ ਸਾਂਭਿਆ ਹੋਇਆ ਹੈ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।